मैं अभी इन्होंने किया है तो मेरा इतना अच्छा लग रहा है ना सिर ਥੱਲੇ ਜੀ। ਮਣਕਾ ਮਤਲਬ ਸਿਰ ਮੇਰਾ ਹਲਕਾ ਹੋ ਗਿਆ ਸਰ। ਜਿਹੜਾ ਮੇਰਾ ਇੱਥੇ ਪਿੱਛੇ ਨਾ ਮਣਕਾ ਜਿਹੜਾ ਸੀਗਾ, ਮੈਨੂੰ ਨਹੀਂ ਪਤਾ अभी सिचुएशन क्या है उसकी, बट मुझे हल्कापन और रिलीफ मिल रहा है सर।
ਉਹਨਾਂ ਦੇ ਜਿਹੜੀ ਲੰਬਰ ਸਪਾਈਨ ਹੈ ਤੇ ਸਰਵਾਈਕਲ ਸਪਾਈਨ ਹੈ, ਉਹਦੇ ਵਿੱਚ ਬਲਜਿੰਗ ਹੋਣ ਕਰਕੇ ਨਰਵ ਪ੍ਰੈਸ ਹੁੰਦੀ ਹੈ। ਸਾਡੀ ਸਪਾਈਨਲ ਕਾਰਡ ਜਿਹੜੀ ਉਹ ਪ੍ਰੈਸ ਹੋ ਜਾਂਦੀ ਹੈ, ਉਹਦੇ ਕਰਕੇ ਫਲੋ ਥੱਲੇ ਨਹੀਂ ਜਾਂਦਾ ਤੇ ਉਹਨਾਂ ਦੇ ਪੈਰਾਂ 'ਚ ਸੁੰਨਪਣਾ ਸੀਗਾ। ਠੀਕ ਹੈ। ਤੇ ਪੈਰ ਹੁਣ ਹਲਕੇ ਨੇ ਉਹਨਾਂ ਦੇ, ਪੈਰਾਂ 'ਚ ਸੁੰਨਪਣਾ ਕਾਫੀ ਘਟ ਚੁੱਕਿਆ ਉਹਨਾਂ ਦੇ। ਠੀਕ ਹੈ। ਹਾਂਜੀ, ਪਹਿਲੀ ਵਾਰ।
ਕਹਿੰਦੇ ਗਰਦਨ ਵੀ ਕਾਫੀ ਰਿਲੀਫ ਹੈ।
ਹਾਂਜੀ, ਗਰਦਨ ਵੀ ਜਿਹੜਾ ਬਲਜ ਸੀਗਾ ਉਹਨੂੰ ਅਸੀਂ ਰਿਲੈਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਐਕਚੁਅਲੀ ਇਹ ਸਾਰਾ ਕਰੈਕਸ਼ਨ ਦੀ ਖੇਡ ਹੈ ਇਹ। ਅਸੀਂ ਜਿਹੜਾ ਸਕੈਲੇਟਨ ਹੁੰਦਾ ਨਾ ਸਾਡਾ ਬਾਡੀ ਦਾ, ਅਸੀਂ ਉਹਨੂੰ ਕਰੈਕਟ ਕਰਦੇ ਹਾਂ। ਇਹ 'ਚ ਕਾਫੀ ਜੜੀਆਂ ਬੂਟੀਆਂ ਪਾਈਆਂ ਨੇ, ਬੇਸ ਤਿਲਾਂ ਦੇ ਤੇਲ ਦਾ ਰੱਖ ਕੇ ਉਹਦੇ ਵਿੱਚ ਬੂਟੀਆਂ ਪਾਈਆਂ ਗਈਆਂ ਨੇ ਕਈ ਤਰ੍ਹਾਂ ਦੀਆਂ। ਉਹਨਾਂ ਨੂੰ ਫਿਰ ਉਹਦੇ ਵਿੱਚ ਅੱਗ ਦੇ ਉੱਤੇ ਹੀਟ ਕਰਕੇ ਇੱਕ ਮੈਜ਼ਰੇਬਲ ਟੈਂਪਰੇਚਰ ਤੇ ਕਰਕੇ, ਤਾਂ ਕਿ ਤੇਲ ਦੇ ਵੀ ਗੁਣ ਨਾ ਖਤਮ ਹੋਣ ਤੇ ਉਹ ਬੂਟੀਆਂ ਦੇ ਵੀ ਗੁਣ ਨਾ ਖਤਮ ਹੋਣ, ਉਹਨਾਂ ਨੂੰ ਕੀਤਾ ਗਿਆ। ਤੇ ਜਿੱਥੇ ਵੀ ਅਸੀਂ ਲਾਉਂਦੇ ਆ, ਉੱਥੇ ਸਾਡੀ ਜਿਹੜੀ ਮੋਬਿਲਿਟੀ ਹੈ, ਉਹਦੇ ਜਿਹੜੇ ਟਿਸ਼ੂ ਨੇ ਉਹਨੂੰ ਐਕਟੀਵੇਟ ਕਰਦਾ ਆਇਲ ਇਹ।